Hello guys, welcome back my new vlog. ਤੇ ਅੱਜ ਦੇ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਹੈਗਾ ਡੇ ਫੋਰ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਅਸੀਂ ਥਰਟੀ ਡੇ ਦਾ ਚੈਲੰਜ ਲਿਆ ਆ। ਥਰਟੀ ਡੇ ਦੇ ਵਿੱਚ ਅਸੀਂ ਆਪਣੇ ਫੂਡ ਸਟਾਲ ਦੀਆਂ ਵੀਡੀਓ ਬਣਾ ਬਣਾ ਕੇ ਪਾਵਾਂਗੇ YouTube ਤੇ, ਤੇ ਤੁਸੀਂ ਦੇਖਦੇ ਰਹੋ, ਮੇਰੀ ਵੀਡੀਓ ਦੇ ਲਾਸਟ ਤੱਕ ਰਹੋ। ਤੇ ਅੱਜ ਹੈਗਾ ਡੇ ਫੋਰ। ਡੇ ਫੋਰ 'ਚ ਅਸੀਂ ਬਣਾਵਾਂਗੇ ਆਪਣੀ ਸਟਾਲ ਦੀ ਵੀਡੀਓ। ਜਿੰਨੀ ਕੁ ਸਾਡੇ ਕੋਲ ਬਣੇਗੀ, ਆਪਾਂ ਉਨੀ ਕੁ ਬਣਾਵਾਂਗੇ। ਸੋ ਇੱਧਰ ਮੇਰਾ ਸਟੋਲ ਜਿਹੜਾ ਸੀ ਉਹ ਲੱਗ ਚੁੱਕਿਆ ਸੀ ਤੇ ਕਸਟਮਰ ਆਉਣੇ ਵੀ ਸਟਾਰਟ ਹੋ ਗਏ ਸੀ, ਕਿਉਂਕਿ ਕੱਲ੍ਹ ਮੌਸਮ ਵਧੀਆ ਸੀ, ਨਾਲ ਸੰਡੇ ਸੀ। ਸੰਡੇ ਕਸਟਮਰ ਜਿਹੜੇ ਹੁੰਦੇ ਆ ਘੁੰਮਣ ਫਿਰਨ ਜਾਂਦੇ ਆ, ਫਿਰ ਖਾਣਾ ਪੀਣਾ ਤਾਂ ਬਣਦਾ ਹੀ ਆ। ਚਲੋ, ਇੱਥੇ ਮੈਂ ਸਭ ਤੋਂ ਪਹਿਲਾਂ ਨਿਊਡਲ ਦੀ ਪਲੇਟ ਲਗਾਈ ਸੀ। ਸੋ ਉਸ ਤੋਂ ਬਾਅਦ ਦੋ ਕਸਟਮਰ ਹੋਰ ਆਏ, ਕਹਿੰਦੇ ਸਾਨੂੰ ਵੀ ਇੱਕ ਪਲੇਟ ਨਿਊਡਲ ਦੀ ਲਗਾ ਦਿਓ। ਤੇ ਇੱਥੇ ਮੈਂ ਜਿਹੜੇ ਆ ਕਿ ਆਪਣੇ ਜਿਹੜੇ ਨਿਊਡਲ ਆ ਉਹ ਬਣਾਉਂਦੀ ਪਈ ਆ, ਤੇ ਤੁਸੀਂ ਦੇਖ ਸਕਦੇ ਹੋ ਮੇਰੇ ਨਾਲ ਮੇਰੀ ਮੰਮੀ ਹੈਲਪ ਕਰਵਾਉਂਦੇ ਪਏ ਆ, ਤੇ ਇੱਦਾਂ ਵਧੀਆ ਹੋ ਜਾਂਦਾ ਆ। ਮੰਮੀ ਮੇਰੇ ਸੋਸਸ ਵਗੈਰਾ ਪਾ ਦਿੰਦੇ ਆ ਤੇ ਮੈਂ ਉਹ ਚਾਈਨੀਜ਼ ਵੋਕ ਜਿਹੀ ਜਿਹੜੀ ਹੁੰਦੀ ਆ ਉਹ ਲਾਈ ਜਾਂਦੀ ਆ, ਤਾਂ ਕਿ ਥੋੜ੍ਹਾ ਆਸਾਨ ਜਿਹਾ ਹੋ ਜਾਂਦਾ ਇੱਦਾਂ ਤਾਂ ਫਿਰ ਉਹਨੂੰ।
ਤੇ ਹਾਂਜੀ ਗਾਇਸ, ਇੱਥੇ ਤੁਸੀਂ ਵੇਖ ਸਕਦੇ ਹੋ, ਇੱਥੇ ਜਿਹੜੇ ਆ ਕਿ ਮੈਂ ਪਹਿਲਾਂ ਨਿਊਡਲ ਦੀ ਪਲੇਟ ਲਗਾਈ ਸੀ। ਸੋ ਉਸ ਤੋਂ ਬਾਅਦ ਦੋ ਕਸਟਮਰ ਹੋਰ ਆਏ, ਉਹ ਕਹਿੰਦੇ ਸਾਨੂੰ ਵੀ ਇੱਕ ਪਲੇਟ ਰੋ ਕੀ ਕਹਿੰਦੇ ਇਹਨੂੰ, ਨਿਊਡਲ ਦੀ ਬਣਾ ਦਿਓ, ਤੇ ਉਹ ਅਸੀਂ ਬਣਾਉਂਦੇ ਪਏ ਆ। ਤੇ ਪਿੱਛੇ ਤੁਸੀਂ ਦੇਖ ਸਕਦੇ ਹੋ, ਥੋੜ੍ਹਾ ਥੋੜ੍ਹਾ ਤੁਹਾਨੂੰ ਦਿਖਦਾ ਪਿਆ ਹੋਣਾ ਆ, ਉੱਧਰ ਮੰਮੀ ਸਪਰਿੰਗ ਰੋਲ ਜਿਹੜੇ ਆ ਉਹ ਕੱਟਦੇ ਪਏ ਆ ਕਰੰਚੀ ਵਾਲੇ। ਤੇ ਇੱਦਾਂ ਹੀ ਕਸਟਮਰ ਆਈ ਜਾਣ ਤੇ ਬਸ ਸਾਨੂੰ ਔਡਰ ਦੇਈ ਜਾਣ ਤੇ ਸਾਨੂੰ ਮਜ਼ਾ ਆਉਂਦਾ ਕੰਮ ਕਰਨ ਦਾ। ਕਦੀ ਕੁਛ ਬਣਾਓ, ਕਦੀ ਕੁਛ ਬਣਾਓ, ਕਦੀ ਬਰਗਰ ਬਣਾ ਲਓ, ਕਦੀ ਮੋਮੋਜ਼ ਬਣਾ ਲਓ, ਕਦੀ ਨਿਊਡਲ, ਕਦੀ ਰੈਪ, ਮਜ਼ਾ ਆਉਂਦਾ ਆ।
Reminiscing the good old days.
ਤੇ ਇੱਧਰ ਅਸੀਂ ਇੱਕ ਪਲੇਟ ਕਰੰਚੀ ਰੋਲ ਦੀ ਲਗਾਵਾਂਗੇ। ਸਾਡੇ ਜਿੰਨੇ ਵੀ ਨਿਊਡਲ ਵਾਲੇ ਕਸਟਮਰ ਸੀ, ਉਹ ਸਾਰਿਆਂ ਨੂੰ ਅਸੀਂ ਨਿਊਡਲ ਖਵਾਤੇ ਤੇ ਆਪਾਂ ਨਿਊਡਲ ਤੋਂ ਹੋ ਗਏ ਸੀ ਫ੍ਰੀ। ਸੋ ਉਸ ਤੋਂ ਬਾਅਦ ਸਾਨੂੰ ਛੋਟੇ ਛੋਟੇ ਔਡਰ ਆਉਣ ਲੱਗ ਗਏ, ਜਿਵੇਂ ਕਿ ਮੋਮੋਜ਼ ਹੋ ਗਏ, ਸਪਰਿੰਗ ਰੋਲ ਹੋ ਗਏ, ਬਰਗਰ, ਰੈਪ। ਤੇ ਹੁਣ ਅਸੀਂ ਲਾਵਾਂਗੇ ਇੱਕ ਪਲੇਟ ਕਰੰਚੀ ਸਪਰਿੰਗ ਰੋਲ ਦੀ ਤੇ ਉਹ ਕਸਟਮਰਾਂ ਨੂੰ ਖਿਲਾਵਾਂਗੇ। ਸੋ ਆਹ ਤੁਸੀਂ ਜਿਹੜੇ ਕਸਟਮਰ ਦੇਖਦੇ ਪਏ ਹੋ, ਇਹਨਾਂ ਨੂੰ ਚਾਹੀਦੀ ਇੱਕ ਪਲੇਟ ਵੈਜ ਸਟੀਮ ਮੋਮੋਸ, ਤੇ ਇਸ ਤੋਂ ਬਾਅਦ ਮੈਂ ਲਗਾਵਾਂਗੀ ਇਹਨਾਂ ਲਈ ਵੈਜ ਸਟੀਮ ਮੋਮੋ। ਤੇ ਮੰਮੀ ਨੇ ਥੋੜ੍ਹੀ ਗੈਸ ਬੰਦ ਕਰਤੀ ਸੀ, ਜਿਹਦੇ ਕਰਕੇ ਮੇਰੇ ਮੋਮੋਸ ਸੀ ਥੋੜ੍ਹੇ ਠੰਡੇ ਹੋ ਗਏ, ਤੇ ਆਪਾਂ ਫਿਰ ਗਰਮ ਕੀਤੇ, ਕਿਉਂਕਿ ਕਸਟਮਰ ਨੂੰ ਠੰਡੇ ਮੋਮੋ ਤਾਂ ਖਿਲਾ ਨਹੀਂ ਸਕਦੇ। ਜਦੋਂ ਪੈਸੇ ਪੂਰੇ ਲੈਣੇ ਤਾਂ ਫਿਰ ਚੀਜ਼ ਵੀ ਵਧੀਆ ਖਿਲਾਓ, ਹੈ ਨਾ।
ਤੇ ਇੱਥੇ ਆਪਾਂ ਜਿਹੜੇ ਸਾਡੇ ਮੋਮੋਜ਼ ਉਹ ਗਰਮ ਹੋ ਚੁੱਕੇ ਚੁੱਕੇ ਸੀ। ਸੋ ਹੁਣ ਆਪਾਂ ਇੱਕ ਪਲੇਟ ਲਾਵਾਂਗੇ ਇਹਨਾਂ ਲਈ ਵੈਜ ਸਟੀਮ ਮੋਮੋਜ਼। ਤੇ ਉਸ ਤੋਂ ਬਾਅਦ ਹੀ ਇਹਦੇ ਨਾਲ ਇੱਕ ਪਲੇਟ ਮੈਨੂੰ ਚਿਕਨ ਮੋਮੋਜ਼ ਦਾ ਔਡਰ ਆ ਗਿਆ ਸੀ, ਤੇ ਨਾਲ ਨਾਲ ਅਸੀਂ ਚਿਕਨ ਮੋਮੋਜ਼ ਵੀ ਦੇਵਾਂਗੇ। ਤੇ ਇੱਦਾਂ ਹੀ ਗਾਇਸ, ਆਪਣਾ ਕੰਮ ਕਰਿਆ ਕਰੋ, ਆਪਣੇ ਕੰਮ 'ਚ ਬਹੁਤ ਮਜ਼ਾ ਆਉਂਦਾ ਆ। ਆਪਣੇ ਕੰਮ ਕਰਨ 'ਚ ਕੋਈ ਸ਼ਰਮ ਨਹੀਂ, ਸਗੋਂ ਮਜ਼ਾ ਆਉਂਦਾ ਹੈ। ਡੇਲੀ ਦੇ ਪੈਸੇ ਆਉਂਦੇ ਇੰਨੇ ਸਾਰੇ। ਕੰਮ ਕਰਿਆ ਕਰੋ ਬਸ ਆਪਣਾ।
ਤੇ ਹਾਂਜੀ ਗਾਇਸ, ਇੱਥੇ ਨਾ ਹੁਣ ਆਪਾਂ ਕਸਟਮਰਾਂ ਦੀ ਕਰਦੇ ਪਏ ਵੇਟ, ਤੇ ਨਾਲ ਸਾਡੇ ਜਿਹੜੇ ਮੋਮੋਜ਼ ਆ ਉਹ ਵੀ ਸਟੀਮ ਹੋ ਗਏ ਆ। ਉਧਰ ਦੇਖੋ ਕਿੰਨਾ ਵਧੀਆ ਵਿਊ ਆ ਰਿਹਾ, ਲਾਈਟਿੰਗ ਲਾਈਟਿੰਗ ਹੋਈ ਪਈ। ਸਾਰਿਆਂ ਨੇ ਆਪਣੇ ਆਪਣੇ ਸਟਾਲ ਲਾਏ ਹੋਏ ਆ। ਸੋ ਪਿੱਛੇ ਵੀ ਦੇਖੋ ਤੁਸੀਂ, ਉਹ ਗੋਲ ਗੱਪਿਆਂ ਦਾ ਲੱਗਾ ਹੋਇਆ ਵਾ, ਉਧਰ ਵਿਕਾਸ ਨੇ ਲਾਏ ਹੋਏ ਆ, ਇੱਧਰ ਜਰੀਫ ਦਾ ਲੱਗਾ ਹੋਇਆ ਆ। ਸੋ ਸਾਰਿਆਂ ਨੇ ਆਪਣਾ ਆਪਣਾ ਕੰਮ ਕੀਤਾ ਹੈ।
ਫਾਈਨਲੀ ਗਾਇਸ, ਇੱਥੇ ਆਪਾਂ ਕਸਟਮਰਾਂ ਦੀ ਕਾਫੀ ਟਾਈਮ ਵੇਟ ਕੀਤੀ ਸੀ ਤੇ ਦੋ ਕਸਟਮਰ ਆਏ। ਸੋ ਉਹਨਾਂ ਨੂੰ ਚਾਹੀਦੇ ਸੀ ਵੈਜ ਸਟੀਮ ਮੋਮੋਸ, ਤੇ ਅਸੀਂ ਉਹਨਾਂ ਲਈ ਵੈਜ ਸਟੀਮ ਮੋਮੋਸ ਲਗਾਵਾਂਗੇ, ਓਹੋ ਲਗਾਵਾਂਗੇ ਨਹੀਂ, ਪੈਕ ਕਰਾਂਗੇ। ਤੇ ਆਪਾਂ ਇੱਥੇ ਜਿਹੜੇ ਆ ਵੈਜ ਸਟੀਮ ਮੋਮੋਸ ਉਹਨਾਂ ਲਈ ਪੈਕ ਕਰ ਦਿੱਤੇ ਆ। ਸੋ ਉਸ ਤੋਂ ਬਾਅਦ ਇੱਕ ਕਸਟਮਰ ਸਾਡੇ ਕੋਲ ਹੋਰ ਆਇਆ, ਉਹਨਾਂ ਨੂੰ ਵੀ ਇੱਕ ਪਲੇਟ ਵੈਜ ਸਟੀਮ ਮੋਮੋਸ ਚਾਹੀਦੇ ਸੀ, ਤੇ ਆਪਾਂ ਉਹਨਾਂ ਨੂੰ ਵੀ ਵੈਜ ਸਟੀਮ ਮੋਮੋਸ ਜਿਹੜੇ ਆ ਪੈਕ ਕਰਕੇ ਦੇਵਾਂਗੇ। ਤੇ
रुपए प्लेट है, इधर वाले तीस के दो है, इधर वाले चालीस के दो है।
ਤੇ ਗਾਇਸ, ਇੱਥੇ ਤੁਸੀਂ ਦੇਖ ਸਕਦੇ ਹੋ ਮੈਨੂੰ ਇੱਕ ਆਲੂ ਟਿੱਕੀ ਬਰਗਰ ਦਾ ਆਰਡਰ ਆ ਗਿਆ ਸੀ, ਤੇ ਹੁਣ ਅਸੀਂ ਲਾਵਾਂਗੇ ਇੱਕ ਆਲੂ ਟਿੱਕੀ ਬਰਗਰ। ਹਾਂ, ਸਾਰਿਆਂ ਤੋਂ ਪਹਿਲਾਂ ਅਸੀਂ ਜਿਹੜਾ ਬਨ ਆ ਉਹਨੂੰ ਥੋੜ੍ਹਾ ਜਿਹਾ ਕਰ ਲਵਾਂਗੇ ਟੋਸਟ, ਤੇ ਫਿਰ ਆਪਾਂ ਜਿਹੜੀ ਘਰੇ ਬਣਾਈ ਹੋਈ ਆ ਸੌਸ ਉਹ ਇਹਦੇ ਉੱਤੇ ਲਗਾਵਾਂਗੇ, ਤੇ ਫਿਰ ਆਪਾਂ ਪਾਵਾਂਗੇ ਇੱਥੇ ਥੋੜ੍ਹਾ ਜਿਹਾ ਸੈਲਡ, ਫਿਰ ਰੱਖਾਂਗੇ ਆਲੂ ਟਿੱਕੀ, ਫਿਰ ਰੱਖਾਂਗੇ ਨਿਊਡਲ। ਲਓ ਜੀ, ਬਰਗਰ ਹੋ ਗਿਆ ਰੈਡੀ।
ਕਿਹਨੂੰ ਕਿਹਨੂੰ ਸਾਡਾ ਬਰਗਰ ਪਸੰਦ ਆ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਜਿਨ੍ਹਾਂ ਨੇ ਸਾਡਾ ਬਰਗਰ ਖਾਧਾ ਆ, ਮੋਮੋਸ ਖਾਧੇ ਆ, ਸਪਰਿੰਗ ਰੋਲ ਖਾਧੇ ਆ, ਜੋ ਜੋ ਵੀ ਖਾਧਾ ਆ, ਸੋ ਪਲੀਜ਼ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ, ਮੈਨੂੰ ਵੀ ਵਧੀਆ ਲੱਗੂਗਾ। ਸੋ ਗਾਇਸ, ਇੱਧਰ ਤੁਸੀਂ ਦੇਖ ਸਕਦੇ ਹੋ, ਫਿਰ ਮੈਨੂੰ ਇਕੱਠੇ ਪੰਜ ਬਰਗਰਾਂ ਦਾ ਆਰਡਰ ਆ ਗਿਆ ਸੀ ਤੇ ਅਸੀਂ ਇੱਥੇ ਲਗਾਵਾਂਗੇ ਪੰਜ ਬਰਗਰ। ਤੇ ਜਿਹੜੀ ਸਾਡੀ ਆਲੂ ਟਿੱਕੀ ਹੁੰਦੀ ਆ, ਉਹ ਘਰੇ ਘਰ ਦੀ ਮਤਲਬ ਹੋਮਮੇਡ ਹੀ ਹੁੰਦੀ ਆ।
How long can you hold onto your breath for? It's been too long now. I think that I'm bored. I second guess you, I second guess me, I second guess them. Don't second guess me. Live in the moment, 'cause we are so free. And in this moment, life is like a dream. Live in the moment, 'cause we are so free. And in this moment, life is like a dream. So come a little closer, but don't hold your breath.
Silence in the background, violence in your eyes now.
Remember that time you gave your heart to me. Remember that time when life was like a dream.
You know what I know. You, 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 you know what I know. I need to hold you close to me, to me, to me, to me, yeah. Life is a game that
ਹਾਂਜੀ ਗਾਇਸ, ਤੁਸੀਂ ਵੇਖ ਸਕਦੇ ਹੋ ਅਸੀਂ ਪਹਿਲਾਂ ਪੰਜ ਬਰਗਰ ਲਾਏ ਸੀ। ਸੋ ਉਸ ਤੋਂ ਬਾਅਦ ਸਾਨੂੰ ਇੱਕ ਐਗ ਰੋਲ ਦਾ ਆਰਡਰ ਆ ਗਿਆ ਤੇ ਆਪਾਂ ਇੱਥੇ ਐਗ ਰੋਲ ਲਾਵਾਂਗੇ ਕਸਟਮਰ ਲਈ, ਮਤਲਬ ਬਣਾਵਾਂਗੇ। ਤੇ ਜਿਨ੍ਹਾਂ ਜਿਨ੍ਹਾਂ ਨੇ ਮੇਰਾ ਐਗ ਰੋਲ ਖਾਧਾ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡਾ ਐਗ ਰੋਲ ਕਿਵੇਂ ਦਾ ਹੁੰਦਾ ਆ। ਬਾਕੀ ਕਸਟਮਰ ਨੇ ਕਿਹਾ ਸੀ ਇਹਦੇ 'ਤੇ ਥੋੜ੍ਹੀਆਂ ਹੀ ਸੌਸਾਂ ਪਕਾ ਪਾਇਓ, ਤੇ ਮੈਂ ਥੋੜ੍ਹੇ ਜਿਹੇ ਇਹਦੇ 'ਤੇ ਨਿਊਡਲ ਵੀ ਪਾਤੇ। ਵੈਸੇ ਅਸੀਂ ਨਿਊਡਲ ਜਿਹੜੇ ਆ ਨਹੀਂ ਪਾ ਕੇ ਦਿੰਦੇ, ਪਰ ਕਸਟਮਰ ਨੇ ਕਿਹਾ ਸੀ ਥੋੜ੍ਹੇ ਜਿਹੇ ਪਾ ਦਿਓ, ਤੇ ਸੋ ਅਸੀਂ ਐਡ ਕਰਤੇ ਸੀ। ਬਾਕੀ ਸਾਰਿਆਂ ਦੀ ਆਪਣੀ ਆਪਣਾ ਟੇਸਟ ਹੁੰਦਾ ਹੈ, ਕੌਣ ਕਿਵੇਂ ਦਾ ਖਾਂਦਾ, ਕੌਣ ਕਿਵੇਂ ਦਾ ਨਹੀਂ। ਤੇ ਬਾਕੀ ਆਪਾਂ ਇਹਦੇ 'ਤੇ ਪਾਵਾਂਗੇ ਥੋੜ੍ਹੇ ਜਿਹੇ ਨਿਊਡਲ ਤੇ ਥੋੜ੍ਹੀਆਂ ਜਿਹੀਆਂ ਪਾਵਾਂਗੇ ਇਹਦੇ 'ਤੇ ਸੌਸਸ। ਸੋ ਉਸ ਤੋਂ ਬਾਅਦ ਸਾਡੇ ਇੱਧਰ ਵੈਜ ਮੋਮੋਸ ਸੀ, ਉਹ ਥੋੜ੍ਹੇ ਜਿਹੇ ਖਤਮ ਹੋ ਗਏ ਸੀ ਤੇ ਆਪਾਂ ਨੀਚੋਂ ਡੱਬੇ ਤੋਂ ਕੱਢ ਕੇ ਇਹਦੇ 'ਚ ਪਾ ਲਏ ਤਾਂ ਕਿ ਸਟੀਮ ਹੋ ਜਾਣ ਤੇ ਜਦੋਂ ਕਸਟਮਰ ਆਉਣ ਤਾਂ ਅਸੀਂ ਉਹਨਾਂ ਨੂੰ ਜਲਦੀ ਜਲਦੀ ਪਲੇਟ 'ਚ ਪਾ ਕੇ ਖਵਾ ਦਈਏ, ਹੈ ਨਾ। ਸੋ ਇਹਦੇ ਨਾਲ ਹੀ ਮੈਨੂੰ ਇੱਕ ਪਲੇਟ ਚਿਕਨ ਮੋਮੋਸ ਦਾ ਔਡਰ ਆ ਗਿਆ ਸੀ ਤੇ ਉਹ ਵੀ ਮੇਬੀ ਮੈਂ ਪੈਕ ਕਰਦੀ ਪਈ ਹਾਂ। ਤੇ ਇੱਧਰ ਮੇਰੀ ਜਿਹੜੀ ਸਟੀਮਰ ਦਾ ਢੱਕਣ ਸੀ ਉਹ ਨੀਚੇ ਡਿੱਗ ਜਾਂਦਾ ਤੇ ਮੇਰਾ ਸਕੈਨਰ ਵੀ ਨੀਚੇ ਡਿੱਗ ਜਾਣਾ ਸੀ, ਕਿਊ ਆਰ ਕੋਡ। ਸੋ ਇੱਥੇ ਅਸੀਂ ਇੱਕ ਪਲੇਟ ਚਿਕਨ ਮੋਮੋਸ ਜਿਹੜੇ ਆ ਪੈਕ ਕਰਦੇ ਪਏ ਆ ਤੇ ਮੇਬੀ ਇੱਕ ਪਲੇਟ ਨਹੀਂ ਸੀ, ਇਹ ਜ਼ਿਆਦਾ ਸੀ, ਤਾਂ ਹੀ ਤਾਂ ਮੈਂ ਪਾਈ ਜਾਂਦੀ ਹਾਂ। I think ਦੋ ਪਲੇਟਾਂ ਸੀ, ਚਲੋ ਕੋਈ ਗੱਲ ਨਹੀਂ। ਸੋ ਗਾਇਸ, ਹੋਰ ਕੀ ਹਾਲ ਚਾਲ ਤੁਹਾਡਾ ਤੇ ਮੇਰੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ।
ਗਾਇਸ, ਦੇਖੋ ਟਾਈਮ ਕਿੰਨਾ ਹੋ ਗਿਆ ਤੇ ਆਪਾਂ ਹੁਣ ਲੱਗੇ ਕਲੋਜ਼ ਕਰਨ ਤੇ ਆਪਣੇ ਡੇ ਫੋਰ ਦਾ ਆਪਾਂ ਵਲੋਗ ਇੱਥੇ ਹੀ ਐਂਡ ਕਰਦੇ ਆ ਤੇ ਹੁਣ ਕੱਲ ਨਵੇਂ ਵਲੋਗ 'ਚ ਮਿਲਾਂਗੇ ਜੇ ਆਏ ਤੇ, ਹਨਾ। ਇੱਥੇ ਸਾਡੇ ਤਿੰਨ ਕੁ ਮੋਮੋ ਰਹਿ ਗਏ ਸੀ, ਸੋ ਉਹ ਵੀ ਫ੍ਰੀ ਕਰਕੇ ਜਾ ਰਹੇ ਆ। Bye bye.